ਕਿੰਸਾ ਤੁਸੀਂ ਮਿਲ ਕੇ ਆਏ ਹੋ ਪਰਿਵਾਰਕ ਮੈਂਬਰਾਂ ਨੇ ਕੀ ਗੱਲਬਾਤ ਹੋਈ ਹੈ ਤੁਹਾਡੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਪੰਜਾਬ ਦੇ ਪੰਜਾਬੀ ਮਾਂ ਬੋਲੀ ਦੇ ਇੱਕ ਬੜੇ ਨੌਜਵਾਨ ਜਜ਼ਬੇ ਵਾਲੇ ਹੋਰ ਪੰਜਾਬੀ ਕਲਚਰ ਨੂੰ پوری ਦੁਨੀਆ ਦੇ ਵਿੱਚ ਲਾਉਣ ਚੱਕਣਾ ਯੋਗਦਾਨ ਪਾਉਣ ਵਾਲੇ ਕਾਜਵੀਰ ਜੀ ਬੰਦਾ ਜੀ ਦਾ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਠੀਕ ਹੈ ਕੱਲ ਤੋਂ ਉਹਨਾਂ ਦਾ ਇਲਾਜ ਇਹ ਚੱਲ ਰਿਹਾ ਹੈ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਦੁਆਵਾਂ ਕਰ ਰਹੇ ਨੇ ਔਰ ਦਸਾਂ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ ਸਿਹਤਯਾਬੀ ਵਾਸਤੇ ਇਹ ਅੱਜ ਮੈਂ ਪੁਨਾ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ ਕੱਲ੍ਹ ਨਾਲੋਂ ਜਿਹੜੀ ਉਹਨਾਂ ਦੀ ਹਾਲਤ ਕੱਲ੍ਹ ਨਾਲੋਂ ਬਿਹਤਰ ਹੈ ਜਿਹੇ ਅੰਦਰ ਕੱਲ੍ਹ ਨਾਲੋਂ ਮਿਲਿਆ ਕੱਲ ਜਦੋਂ ਲਗਭਗ 1:00 ਟਾਈਮ ਤਿੰਨ ਘੰਟੇ ਪਹਿਲਾਂ ਜਿਹ ਦੋਨਾਂ ਨੂੰ ਲੈ ਕੇ ਆਏ ਸੀ ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਟੰਪਰ ਕੰਮ ਨਹੀਂ ਕਰ ਰਿਹਾ ਸੀ ਦੂਜੇ ਆਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀ ਕਿ ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ ਰਾਤ ਤੱਕ ਚਾਰ ਲਾਈਫ سپورਟਿੰਗ ਚੱਲ ਰਹੀ ਐ ਸੀ ਹੁਣ ਇੱਕ ਰਹਿ ਗਈ ਹੈ ਦੁਆਵਾਂ ਦਾ ਅਸਰ ਹੈ ਅਸਰ ਹੈ ਇਹ ਉਹਨਾਂ ਦਾ ਅਜੇ ਅਨਕੌਂਸ਼ੀਅਸ ਨੇ ਇਹ ਕੋਈ ਹੈਡ ਇੰਜਰੀ ਹੈ ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ ਹਰ ਡਾਕਟਰ ਆਪਣੀ ਵੱਲੋਂ ਬੈਸਟ ਐਫਰਟ ਕਰ ਰਹੇ ਨੇ ਉਹ ਵੀ ਐਕਸਪਾ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ ਪੀਜੀਆਈ ਤੋਂ ਜੱਜੀ ਫਿਰੀਕ ਤੋਂ ਇਸ ਆਪਣੇ ਆਪਣੇ ਸpecialist ਡਾਕਟਰ ਵੀ ਸਾਰੇ ਜਿਹੜੇ ਕਲਾਕਾਰ ਸਾਥੀ ਵੀ ਇੱਥੇ ਪਹੁੰਚ ਵੀ ਰਹੇ ਨੇ ਜਿੰਨੇ ਵੀ ਹੈਗੇ ਨੇ ਆਪਣੇ ਵੱਲੋਂ ਪਰਿਵਾਰ ਨੇ ਹਸਪਤਾਲ ਜਿਹੜਾ ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਉਭੀ ਕਹਿੰਦੇ ਨੇ ਕਿ ਕੱਲ੍ਹ ਨਾਲ ਸਾਨੂੰ ਹੋਰ ਉਮੀਦ ਬਚੀ ਆ ਅਸੀਂ ਪ੍ਰਾਰਥਨਾ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਰਾਜਵੀਰ ਫੀਕੋ ਕੇ ਦੁਆਰਾ ਫੇਰੇ ਪੰਜਾਬੀ ਮਾਂ ਬੋਲੀ ਪਿਛੋਲੀ ਅਨਮੋਲ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਛੋਲੀ ਪਾਵੇ ਯਾ ਕਿ ਸਭਿਆਚਾਰ ਨੂੰ ਦੁਨੀਆ ਤੱਕ ਪਹੁੰਚਾ ਸਕਦਾ ਹੈ ਅਸੀਂ ਅਰਦਾਸ ਕਰਦੇ ਹਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਕੁਝ ਗਲਤ ਵਪਾਂ ਫਲਾ ਰਹੇ ਹਨ ਮੈਨੂੰ ਕਹਿਣਾ ਚਾਹਣਾ ਹੈ ਕਿ ਕਰਦੇ ਕਰਦੇ ਇਸ ਚੀਜ਼ ਤੋਂ ਬਚੋ ਕਿ ਤੁਹਾਡੇ ਪਰਿਵਾਰ ਨੂੰ ਬਹੁਤ ਉਪਰੰਦੇ ਸਲਦਾ ਜਿਹੜੇ ਉਹਨਾਂ ਦੇ ਆਪਣੇ ਨਹੀਂ ਉਹਨਾਂ ਨੂੰ ਕਹਿੰਦੇ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੇ ਥਿਊ ਲੈਣੇ ਜਾਂ ਆਪਣੀ ਕਮੈਂਟਾਂ ਦੀ ਖਾਤਰ ਪ੍ਰਸਤ ਕਰਨਾ ਨਹੀਂ। ਜਿਹਨੀਆਂ ਖਬਰਾਂ ਜੀ ਸਾਨੂੰ ਚੋਖੀ ਆਉਣੀ ਚਾਹੀਦੀ ਹੈ। ਜੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਹੈ। ਉਹ ਹੀ ਓਰੀਜਨਲ ਹੈ ਉਹ ਹੀ ਰੀਅਲ ਹੈ। ਕਿ ਡਾਕਟਰ ਜਿਹੜੇ ਨੇ ਰਿਪੋਰਟਾਂ ਤੋਂ ਬਾਅਦ ਉਹਲੇ ਟੈਂਡਿੰਗ ਆ ਕਿ ਮੀਡੀਅਨ ਹੌਪਟਲ ਦਾ ਮਾਨ ਸਾਹਿਬ ਇੰਜਰੀਜ਼ ਕਿੱਥੇ ਕਿੱਥੇ ਨੇ ਡਾਕਟਰ ਜੀ ਹੈਡ ਇੰਜਰੀ ਹੈ ਜੀ ਗਰਦਨ ਤੇ ਇੰਜਰੀ ਹੈ ਬੈਕਬੋਨ ਦੀ ਇੰਜਰੀ ਹੈ ਆਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਟ ਦੇ ਵਿੱਚ ਆਪਣੇ ਆਪ ਸਪੌਨ ਕਰਨ ਲੱਗਿਆ ਕੱਲ ਹਾਰਟ ਬੀਟ ਜਿਹੜੀ ਉਹ ਘਾਤੀ ਘੱਟ ਗਈ ਸੀ ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਸਾਈਕਿੰਗ ਵੀ ਲੀਕ ਹੋ ਰਹੀ ਹੈ ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਵੀ ਪਤਾ ਲੱਗਦੀ ਹੈ ਉਹ ਡਾਕਟਰ ਨੇ ਜਿਹੜੇ ਕਿਹਾ ਕਿ ਸਿੱਕਿਆ ਤਾਂ ਸਾਰਾ ਅੱਜ ਵੀ ਕਹੀ ਸੀ ਉਸੇ ਹੈੱਡ ਦੀ ਤੇ ਚੈਸਟ ਦੀ ਐਮ ਆਰ ਆਈ ਵੀ ਕਰਾਉਂਦੇ ਨੇ ਉਹਦੇ ਨਾਲ ਹੋਰ ਕਲੈਕਟ ਕੀ ਆਜੂ ਉਹ ਕੱਲ ਤਾਂ ਉਹ ਕਹਿੰਦੇ ਵੀ ਕੱਲ ਤਾਂ ਸੀ ਐਮ ਆਰ ਆਈ ਵਾਸਤੇ ਲੈ ਕੇ ਜਾਣ ਦੀ ਹਾਲਾਤ ਹਾਲਾਤ ਵੀ ਹੈ ਤੇ ਕੱਲ ਮੈਂ ਅੱਜ ਬੈਠ ਰਿਹਾ ਅੱਜ ਨਾਲੋਂ ਕੱਲ ਬੈਠ ਰਹਾਂਗਾ ਸੀਐਮ ਸਰ ਵੀ ਮਟੋਰੀਆ ਕੋਈ ਮੂਵਮੈਂਟ ਸੀਐਮ ਸਰ ਵੀ ਇਸ ਐਕਸੀਡੈਂਟ ਦਾ ਕਾਰਨ ਬਣਾਇਆ ਕਿ ਰਾਈਟ ਚੱਲਦਾ ਚੱਲਦਾ ਕਹਿੰਦੇ ਪਸ਼ੂ ਅੱਗੇ ਆ ਗਏ ਜੇ ہمارا ਪਸ਼ੂ ਅੱਗੇ ਆ ਗਿਆ। ਇਤਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਰਦਾਤਾਂ ਪੱਜੀ ਕਰਾ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਰਦਾਤਾਂ ਨੂੰ ਲੈ ਕੇ ਇਹ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਦੀ ਅਸੀਂ ਅੱਗੇ ਹਰ ਕੋਈ ਕਦਮ ਚੱਕਣ ਦੀ ਗੱਲ ਕਰਦਾ ਪਰ ਇਦੇ-ਇਦੇ ਕਿਤਨੇ-ਕਿਤੇ ਇਹ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਦਿਨ-ਦਿਨ। ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਖੇਤਰਾਂ ਮੰਨਦੇ ਆਂ। ਅਸੀਂ ਉਪੰਨ ਜਿਹੜ ਜਿਹੜੇ ਜਨੇ ਬੀੜ ਨੇ ਇਹ ਪਾਸੋਂ ਬੀੜ ਐ ਸੋਈਆਂ ਬੀੜ ਐ ਸਮਰੂਪ ਲਈ ਜੀ ਵੜਵਰ ਦੇ ਵਿੱਚ ਬੀੜ ਐ ਫ੍ਰੀਕੋਰਟ ਚ ਬਹੁਤ ਵੱਡਾ ਬੀੜ ਐ ਕਸ਼ ਕਰ ਰਿਆ ਅਸੀਂ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨੂੰ ਵਰਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਆ ਸਾਹਮਣੇ ਆ ਜਾਂਦੇ ਅਸੀਂ ਇੱਕ ਦੋ ਬੀੜਾਂ ਦੇ ਵਿੱਚ ਤਾਂ ਅਸੀਂ ਪੋਜੀਸ਼ਨ ਲੈ ਲਈ ਐ ਇਹ ਉਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜ ਜੁੜੀ ਹੋਈ ਐ ਆਸਥਾ ਵੀ ਜੁੜੀ ਐ ਪਰ ਪਸ਼ੂ ਦੰਗਰਾਂ ਦਾ ਵੀ ਨੁਕਸਾਨ ਹੁੰਦਾ। ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਪਸ਼ੂ ਦੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ। ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਜਾਂਦਾ ਹੈ। ਹਾਲਾਂਕਿ ਅਸੀਂ ਐਸਐਸਐਫ ਕੋਣ ਸਾ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹਰ 3 ਕਿਲੋਮੀਟਰ ਤੇ ਗੱਡੀਆਂ ਚਾਰ ਉਖਾਈ 48% ਪੰਜਾਬ ਦੇ ਵਿੱਚ 48% ਔਨ ਦਾ ਸਪੌਟ ਡੈਥ ਜਿਹੜੀਆਂ ਨੇ ਮੌਤਾ ਘੱਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕਦੀ ਹੈ ਔਰ ਇਮੀਡੀਏਟਲੀ ਹਸਪੀਟਲ ਚ ਕਿ ਤਾਂ ਜਿਹੜਾ ਉਹ ਜਿਹੜਾ 골ਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਹੀ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਕੰਟਾ ਜਿਹੜਾ ਪੂਰੀ ਜ਼ਿੰਦਗੀ ਵਰਦਾਨ ਦੇ ਸਕਦਾ ਸੋ ਅਸੀਂ ਆਪਣੇ ਵੱਲੋਂ ਔਨ ਸਾਰ ਅਸੀਂ ਇਹ ਗੱਲ ਕੀਤੀ ਸੀ ਕਿ ਸੜਕਾਂ ਤੇ ਜਿਹੜੀਆਂ ਅਣ ਹੋਈਆਂ ਮੌਤਾਂ ਨੇ ਕਿਉਂਕਿ ਐਕਸੀਡੈਂਟ ਜਿਹੜਾ ਉਹ ਇਹ ਨਹੀਂ ਦਿਖਦਾ ਕਿ ਗੱਡੀ ਚ ਕੌਣ ਬੈਠਾ ਹੈ ਇਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਜਾਂ ਸਮਾਜਿਕ ਪਰਵਾਨਾ ਦੇ ਪਰਿਵਾਰ ਖਤਮ ਹੋਣ ਤੇ ਇੱਕ ਐਕਸੀਡੈਂਟ ਆਇਆ ਸੀ ਸੋ ਅਸੀਂ ਇਹਦੇ ਇਸ ਮਾਮਲੇ ਚ ਪਹਿਲੇ ਦਿਨੋਂ ਸੀ ਇਹ ਸਮਝ ਪਹਿਲੇ ਦਿਨੋਂ ਅਸੀਂ ਇਸ ਸਮਾਂ ਦੇ ਚ ਕਹਿ ਲਿਆ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ 에ਰਰ ਕਰਕੇ ਹੁੰਦੀਆਂ ਜਾਂ ਕੋਈ ਸਿਸਟਮ ਦੀ ਕੋਈ 에ਰਰ ਆ ਉਹ ਰੋਕੀਆਂ ਜਾ ਸਕਦੀਆਂ ਨੇ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ ਠੀਕ ਹੈ ਠੀਕ ਹੈ ਥੈਂਕ ਯੂ